ਬਾਕੀ ਕੋਈ ਵੀ ਮਾਂ-ਬਾਪ ਆਪਦੇ ਧੀ ਪੁੱਤ ਤੋਂ ਲੁਕਾ ਕੇ ਨਹੀਂ ਰੱਖਦਾ। ਲਾਸਟਿਕ ਰਹਿੰਦੀ ਆ ਲਾਉਣ ਵਾਲੀ, ਉਹ ਮੈਂ ਲਾ ਜਵਰਾਜ। ਅੱਜ ਆਉਣਗੇ ਜਵਰਾਜ ਦੇ ਮਾਮਾ ਤੇ ਨਾਨੀ, ਹਨਾ? ਅੱਜ ਉਹ ਆਉਣਗੇ, ਇਹਦੇ ਖਾਤਰ ਬਿਸਕੁਟ ਕਢਾ ਕੇ ਦੇ ਕੇ ਜਾਣਗੇ ਦਿਵਾਲੀ ਦੇ ਸਮਾਨ, ਤੇ ਤਾਂ ਕਰਕੇ ਪੂਰਾ ਖੁਸ਼ ਹੋਇਆ ਫਿਰਦਾ ਗਾ। ਇਧਰੋਂ ਮੇਰੀ ਭੈਣ ਲਾਈ ਜਾਂਦੀ ਇਹਦੇ ਸਿਰ ਤੇ ਤੇਲ। ਦੇਖੋ ਲੈ, ਕੈਮਰੇ ਨੂੰ ਦੇਖ ਕੇ ਤਾਂ ਐ ਹੋ ਜਾਂਦਾ ਮੋਨੀਟਾਈਜ਼ ਪੂਰਾ ਹੈ ਓਏ। ਤੇ ਉਹ ਆਉਣ ਵਾਲੇ ਨੇਗੇ ਤੇ ਜਲਦੀ ਜਲਦੀ ਉਹਨਾਂ ਦੀ ਵੇਟ ਕਰੀ ਜਾਂਦਾ ਕਰੀ ਜਾਂਦਾ, ਮਾਮਾ ਨਾਨੀ ਜਲਦੀ ਜਲਦੀ ਆ ਜਾਓ, ਹਨਾ? ਐਂ ਕਰਦਾ ਤੂੰ, ਛੇਤੀ ਛੇਤੀ ਆ ਜਾਓ ਕਿ ਨਾਨਾ ਕੇਕ ਖਾਈ ਕਿ ਨਾਨਾ, ਪੂਰਾ ਖੁਸ਼ ਹੋ। ਜਿਨ੍ਹਾਂ ਦੀ ਅਸੀਂ ਵੇਟ ਕਰੀ ਜਾਂਦੇ ਸੀਗੇ, ਮੇਰਾ ਭਰਾ ਤੇ ਮੇਰੀ ਮੰਮੀ, ਉਹ ਹੁਣ ਆ ਗਏ ਤੇ ਮੈਂ ਤੁਹਾਨੂੰ ਦਿਖਾਉਣੀ ਆਂਗੀ। Welcome. ਸਤਿ ਸ਼੍ਰੀ ਅਕਾਲ ਮੰਮੀ, ਹੋਰ ਠੀਕ ਹੋ?
ਠੀਕ ਹੈ, ਵਧੀਆ। ਹੋਰ
ਹੈਲੋ, ਕਿਵੇਂ ਆ? ਮੇਰਾ ਭਾਈ ਸੰਧਾਰਾ ਲੈ ਕੇ ਆਇਆ ਹੈਗਾ ਕੇਨੀਆਂ ਕੁਨੀਆਂ ਚ ਪਾ ਕੇ, ਕੇਨੀਆਂ ਚ ਲੈ ਕੇ ਆਇਆ। ਚਲੋ ਚਾਹੇ ਜਿਵੇਂ ਮਰਜ਼ੀ ਆ, ਪਰ ਆ ਗਿਆ ਬਸ ਇੰਨਾ ਹੀ ਬਹੁਤ ਆ ਸਾਡੇ ਲਈ ਤਾਂ, ਹਨਾ? ਪਰ ਭਾਂਡਾ ਮਿਲਿਆ ਨਹੀਂ ਹੈਗਾ ਇਹਨਾਂ ਨੂੰ, ਇਹ ਇਹਦੇ ਵਿੱਚ ਹੀ ਲੈ ਆਏ ਕੇਨੀ ਵਿੱਚ, ਕਿਉਂਕਿ ਇਹ ਦੁੱਧ ਪਾਉਂਦੇ ਨੇ ਨਾ, ਦੋਧੀ ਨੇਗੇ, ਤਾਂ ਕਰਕੇ ਇਹਨਾਂ ਨੂੰ ਕੇਨੀ ਹੀ ਦਿਖਦੀਆਂ ਨੇਗੀਆਂ, ਬਸ ਕੇਨੀਆਂ 'ਚ ਹੀ ਕੁੜੀਆਂ ਦਾ ਸੰਧਾਰਾ ਲਿਆਏ। ਦੇਖੋ ਉਹ ਦੇਖ, ਨਾਨੀ ਨਾਨੀ ਕਰੀ ਜਾਂਦਾ ਕਦੋਂ ਦਾ, ਹੁਣ ਮਿਲੂਗਾ। ਮਿਲ ਗਈ ਨਾਨੀ?
ਉਹਦੇ ਕੱਪੜੇ ਧੋਈ
ਹੈ ਨਾਨੀ ਮਿਲ ਗਈ ਜਵਰਾਜ?
ਓਏ, ਕੌਣ ਹੈਗਾ?
ਚਲੋ ਮਾਮੇ ਕੋਲੇ ਲਿਬੜਿਆ ਫਿਰਦਾ। ਹੱਸੀ ਆਂਦਾ ਸੀ, ਹੱਸੀ ਆਂਦਾ ਸੀਗਾ, ਹੱਸੀ ਆਂਦਾ ਸੀਗਾ, ਹੈ ਦੱਸੀ। ਚਲੋ ਬਹਿ ਜਾ ਬੰਨਣ। ਹੁਣ ਆ ਰਹਿ ਗਈ ਇੱਕ ਕੁੜੀ ਮਿਲਣ ਵਾਲੀਆਂ। ਆਲੇ ਸੰਧਾਰਾ ਚੱਕ ਲਾ ਉਹਦਾ। ਬਾਏ ਕਰੀ ਜਾਂਦਾ ਉਹਨੇ, ਕਹਿੰਦਾ ਬਾਏ ਬਾਏ ਬਾਏ। ਚਲੋ ਬਹਿ ਜਾਓ ਅੰਦਰ ਹੀ ਬਹਿ ਜਾਓ, ਨਹੀਂ ਇੱਥੇ ਨਾ। ਅਮਰੀਨ ਸਕੂਲ ਗਈ ਹੋਈ ਹੈਗੀ, ਆਉਣ ਵਾਲੀ ਹੈਗੀ ਹੁਣ ਝੱਟ ਤੱਕ, ਦੋ ਢਾਈ ਵਜੇ ਆਊਗੀ। ਉੱਥੇ ਬਹਿ ਜਾਓ ਅੰਦਰ, ਮੈਂ ਚਾਹ ਪਾਣੀ ਲਿਆਉਣੀ ਪਾ ਕੇ। ਹੈ ਉੱਥੇ ਬਹਿ ਜਾਓ, ਅੰਦਰ ਬਹਿ ਜਾਓ, ਉੱਥੇ ਕਮਰੇ 'ਚ, ਇੱਥੇ ਗਰਮੀ।
ਇੱਧਰ ਤਾਂ ਫੇਰ ਆਇਆ ਨਾ।
ਹੋਰ ਉਧਰ ਸੜਕ ਪੱਟੀ ਪਈ ਆ, ਇੱਥੇ ਬਹਿ ਜਾਓ। ਕਿਵੇਂ ਲੱਗਿਆ ਮਾਮੇ ਨੂੰ ਮਿਲ ਕੇ? ਹੈ ਡੱਡੂ? ਮੇਰਾ ਭਾਈ ਲੈ ਕੇ ਆਇਆ ਹੈਗਾ ਮੋਤੀ ਚੂਰ ਦੇ ਲੱਡੂ ਤੇ ਇਧਰੋਂ ਲੈ ਕੇ ਆਇਆ ਗੁਲਾਬ ਜਾਮਣਾ ਤੇ ਰਸਗੁੱਲੇ, ਤੇ ਮੈਂ ਲੈ ਕੇ ਆਇਆ ਸੀਗਾ ਕੇਨੀ ਦੇ ਵਿੱਚ ਪਾ ਕੇ ਵਿਚਾਰਾ ਬਿਸਕੁਟ। ਜਿੰਨਾ ਵੀ ਵਿਚਾਰੇ ਕਰ ਸਕਦੇ ਨੇ ਉਹਨਾਂ ਉਹਨਾਂ ਨੇ ਕੀਤਾ ਵਿਚਾਰਿਆਂ ਨੇ ਦਿਵਾਲੀ ਦਾ। ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਬਸ ਵੀ ਇੰਨਾ ਕਾ ਵੀ ਆ ਕੇ ਮਿਲ ਕੇ, ਬਸ ਇੰਨਾ ਹੀ ਬਹੁਤ ਹੈਗਾ, ਹਨਾ? ਤੇ ਬਾਕੀ ਕੋਈ ਵੀ ਮਾਂ-ਬਾਪ ਆਪਦੇ ਧੀ ਪੁੱਤ ਤੋਂ ਲੁਕਾ ਕੇ ਨਹੀਂ ਰੱਖਦਾ ਹੈਗਾ ਗਾ। ਸਾਨੂੰ ਬਹੁਤ ਖੁਸ਼ੀ ਹੋਈ ਬਸ ਇਹ ਆ ਗਏ, ਇੰਨੀ ਬਹੁਤ ਆ ਸਾਡੇ ਲਈ। ਜਵਰਾਜ ਦੀ ਨਾਨੀ ਲੈ ਕੇ ਆਈ ਹੈ ਜਵਰਾਜ ਖਾਤਰ ਚਿੱਟੇ ਰੰਗ ਦਾ ਕੁੜਤਾ ਪਜਾਮਾ ਬਣਾ ਕੇ, ਬਟਨ ਰਹਿੰਦੇ ਹਜੇ ਇਹਦੇ ਲਾਉਣਾ ਦੀ। ਮੰਮੀ ਕਹਿੰਦੀ ਵੀ ਤੂੰ ਹੀ ਲਾ ਦੀ, ਕਹਿੰਦੀ ਟਿੱਚ ਬਟਨ ਮੰਮੀ ਨੂੰ ਆਉਂਦੇ ਨਹੀਂ ਸੀ ਲਾਉਣੇ। ਤੇ ਉਹ ਪਿਆ ਪਜਾਮਾ ਇਹਦੇ ਆ ਗਏ। ਉਹ ਮੇਚਾ ਦੇਖੀ ਪਾ ਕੇ ਮਾੜਾ ਜਿਹਾ ਹੈ ਲਾਸਟਿਕ ਰਹਿੰਦੀ ਆ ਪਾਉਣ ਵਾਲੀ ਹਲੇ?
ਦਸ ਇਕੱਠੀ ਪਾਉਣੀ ਆ। ਹੋਰ ਮੈਂ ਤਾਂ ਉਹ ਅੱਜ ਟਾਈਮ ਹੀ ਲੱਗਿਆ।
ਅੱਛਾ ਚੱਲ ਕੋਈ ਨਾ, ਮੈਂ ਪਾ ਦੂੰਗੀ ਜਿੱਦੇ ਘਰੇ ਹੋਈ। ਉਹ ਆ ਨੈਕਸਟ ਛੁੱਟੀ ਤਾਂ ਪਊਗਾ ਹੁਣ ਤਾਂ, ਨੈਕਸਟ ਛੁੱਟੀ ਤੇ ਪਾਇਓ, ਦਿਵਾਲੀ ਵਾਲੇ ਦਿਨ ਤਾਂ ਪਾ ਦਾਂਗੇ ਇਹਦੇ, ਹਨਾ? ਦਿਵਾਲੀ ਵਾਲੇ ਦਿਨ ਪਾ ਦਾਂਗੇ। ਠੀਕ ਹੈ ਯੁਵਰਾਜ, ਦਿਵਾਲੀ ਵਾਲੇ ਦਿਨ ਪਾ ਲਈ। ਇਹਨਾਂ ਦੀ ਸੰਧਾਰੇ ਵਾਲੀ ਕੇਨੀ ਮੈਂ ਬੇਲੀ ਕਰਕੇ ਦੇਤੀ ਇਹਨਾਂ ਨੂੰ, ਤੇ ਮੰਮੀ ਕਹਿੰਦੀ ਵੀ ਜਿਹੜਾ ਮੈਂ ਪਜਾਮੇ ਦੇ ਉੱਤੇ ਲਾਸਟਿਕ ਰਹਿੰਦੀ ਆ ਲਾਉਣ ਵਾਲੀ, ਉਹ ਮੈਂ ਲਾ ਦਿੰਨੀ ਆ ਕਹਿੰਦੀ, ਫਿਰ ਕਹਿੰਦੀ ਤੈਨੂੰ ਵੀ ਨਹੀਂ ਟਾਈਮ ਲੱਗਣਾ ਹੈਗਾ ਮੁੜ ਕੇ, ਫਿਰ ਕਹਿੰਦੀ ਐ ਨਹੀਂ ਪਤਾ ਐਂ ਪਿਆ ਰਵੇ। ਤੇ ਮੈਂ ਕਿਹਾ ਚੱਲ ਜੇ ਵਿਹਲੀ ਆ ਤਾਂ ਲਾ ਹੀ ਦੇ। ਤੇ ਹੁਣ ਲਾ ਦਿੰਦੀ ਆ, ਤੇ ਉਹਦੇ ਉੱਤੇ ਜਿਹੜੇ ਬਟਨ ਰਹਿੰਦੇ ਲਾਉਣ ਵਾਲੇ ਉਹ ਮੈਂ ਲਾ ਦਿੰਦੀ ਆ, ਤੇ ਇਹ ਤੋਂ ਬਾਅਦ ਅਸੀਂ ਉਹਦੇ ਹੁਣ ਪਾ ਹੀ ਦੇਵਾਂਗੇ। ਯੁਵਰਾਜ ਯੁਵਰਾਜ ਪਜਾਮਾ ਪਾਤਾ ਕੁਛ।
ਉਧਰ ਜਾ ਕੇ, ਉਧਰ ਉਧਰ ਜਾ ਕੇ।
ਹਾਏ ਰੱਬਾ, ਸਾਡੇ ਤੇ ਬੱਖੀਆਂ ਟੁੱਟੀਆਂ ਹੱਸ ਹੱਸ। ਪਜਾਮਾ ਜ਼ਿਆਦਾ ਹੀ ਵੱਡਾ ਹੈਗਾ।
ਕੁੜਤਾ ਪਾਈਏ ਕੁੜਤਾ ਤੂੰ ਫੌਜੀ।
ਹੁਣ ਕੁੜਤਾ ਵੀ ਪਾ ਕੇ ਦੇ ਦੇ, ਮੈਨੂੰ ਲੱਗਦਾ ਜ਼ਿਆਦਾ ਹੀ ਵੱਡਾ ਹੋਊ ਕੁੜਤਾ।
ਪਹਿਲਾਂ ਪੂਰਾ ਪੂਰਾ ਸੂਟ
ਮੈਨੂੰ ਲੱਗਦਾ ਤਾਂ ਅਗਲੀ ਦੀਵਾਲੀ ਤੇ ਆਊਗਾ, ਇਸ ਦੀਵਾਲੀ ਤੇ ਵੀ ਨਹੀਂ ਆਉਣਾ। ਹੁਣ ਕੁੜਤੇ ਦੀ ਤਿਆਰੀ ਹੋਈ ਜਾਂਦੀ ਆ ਉਹਦੇ ਪਾਉਣ ਦੀ।
ਆ ਧੋਣ ਵਾਲੇ ਨਹੀਂ ਹੋਣਗੇ।
ਹੈ ਹਾਂ, ਮਤਲਬ ਧੋਣ ਵਾਲੇ ਹੋਣਗੇ।
ਕਿਹੜਾ? ਹਾਂ, ਧੋਣਾ
ਹੁਣ ਕੁੜਤੇ ਦੀ ਤਿਆਰੀ ਹੋਈ ਜਾਂਦੀ ਆ ਪਾਉਣ ਦੀ।
ਪਜਾਮਾ ਤਾਂ ਬੜਾ ਨਹੀਂ ਹੋਣਾ, ਕੁੜਤਾ ਮੋੜ ਦੇ ਪੈਂਟ ਦਾ
ਪਜਾਮਾ ਪਜਾਮਾ ਤਾਂ ਉਹਦਾ ਵਿਚਾਰੇ ਦੇ ਪੈਰਾਂ 'ਚ ਲੱਗੀ ਜਾਂਦਾ।
ਕਦੇ ਪਾਣੀ ਲਾ ਕੇ ਆਏਗਾ, ਮੈਂ ਪਾਣੀ ਲਾ ਕੇ ਆਇਆ।
ਪਾਣੀ ਦੀ ਵਾਰੀ ਲਾਉਣ ਗਿਆ ਸੀਗਾ।
ਕਿ ਮੈਂ ਪਾਣੀ ਲਾ ਕੇ ਆਇਆ। ਉਹ ਤਾਂ ਲੋਕ ਪਜਾਮਾ ਕੁੜਤਾ ਹੀ
ਇਹਦਾ ਤੇਰੇ ਡੈਡੀ ਦੇ ਵੀ ਆਜ ਯੁਵਰਾਜ, ਕਦੇ ਤੇਰਾ ਡੈਡੀ ਪਾ ਲਿਆ ਕਰੂ, ਕਦੇ ਤੂੰ ਪਾ ਲਿਆ ਕਰੀ।
ਹੁਣ ਤਾਂ ਬਟਨ ਤੁਸੀਂ ਕਹੀ ਗਏ ਨੀਵਾ ਨੀਵਾ।
ਕੁਝ ਜ਼ਿਆਦਾ ਕੁਝ ਜ਼ਿਆਦਾ ਨੀਵਾਂ ਸਿਉਂ ਤਾਂ ਮੰਮੀ ਨੇ ਪਿਛਲੀ ਵਾਰ ਕਹਿ ਕੇ ਤੋਰਿਆ ਸੀ ਵੀ ਥੋੜਾ ਜਿਹਾ ਨੀਵਾਂ ਸਿਉਂਦੀ, ਤੇ ਕੁਝ ਜ਼ਿਆਦਾ ਹੀ ਨੀਵਾਂ ਸਿਉਂਤਾ ਗਿਆ ਮੈਨੂੰ ਲੱਗਦਾ।
ਇੱਧਰ ਮੋੜ ਲੈ।
ਯੁਵਰਾਜ
ਆ
ਦੇਖਾਂ ਯੁਵਰਾਜ।
ਯੁਵਰਾਜ ਡੋਸਾ ਫਿਰੀ ਜਾਂਦਾ।
ਆ ਬਾਹਰ ਚੱਲੀ, ਬਾਹਰ ਬਾਹਰ ਚੱਲੀਏ ਬਾਹਰ।
ਨਾ ਨਾ ਕਰੀ ਜਾਂਦਾ ਨਾ।
ਆਈ ਤਾਂ ਹਾਂ, ਕੁੜਤਾ ਮਾਰੂਗਾ।
ਆ ਜਾ, ਲੈ ਫੋਨ, ਲੈ ਫੋਨ ਲੈ ਲੈ, ਤੁਰ ਕੇ ਤਾਂ ਦਿਖਾ ਦੇ ਸਾਨੂੰ ਮਾੜਾ ਜਿਹਾ।
ਉਹ ਸੋਹਣਾ ਲੱਗਦਾ ਬਾਬਾ ਬਣਾਤਾ ਬਾਬਾ।
ਬਾਬਾ ਬਣਾ ਦੇ। ਪਜਾਮਾ ਕੁਛ ਜ਼ਿਆਦਾ ਹੀ ਉਹ ਹੈਗਾ ਵੱਡਾ, ਵਿਚਾਰੇ ਤੋਂ ਤੁਰਿਆ ਤੁਰਿਆ ਵੀ ਨਹੀਂ ਜਾਂਦਾ।
ਇੱਕ ਲਿੱਸਾ ਹੋ ਗਿਆ ਨਾ।
ਚੱਲ ਚੱਲ ਚੱਲ, ਆਏ ਹਾਏ। ਦੇਖਾਂ ਯੁਵਰਾਜ ਤੂੰ ਚੱਕ ਕੇ ਦੇਖਾ ਦੇਖਾ ਦੇਖਾ। ਬਹੁਤ ਸੋਹਣਾ ਲੱਗਦਾ, ਬਹੁਤ ਸੋਹਣਾ ਲੱਗਦਾ ਪੁੱਤ, ਬਹੁਤ ਸੋਹਣਾ ਲੱਗਦਾ। ਠੀਕ ਆ, ਆ ਚੱਕ ਲਈਆਂ ਲਿਪਸਟਿਕਾਂ ਮੇਰੀਆਂ। ਹੁਣ ਦਰਸ਼ਕ ਦੇਖ ਰਹੇ ਨੇਗੇ। ਉਹ ਡਿੱਗ ਗਿਆ ਸੀਗਾ। ਦੇਖ ਮੰਮੀ ਕੁੜਤਾ ਵੀ ਇਹਦਾ ਕੁਛ ਜ਼ਿਆਦਾ ਹੀ ਨੀਵਾਂ ਸਿਉਂ ਤਾਂ ਅਗਲੀ ਦੀਵਾਲੀ ਤੇ ਆ ਜਾਊਗਾ ਹੁਣ।
ਗਾਹਾਂ ਵਾਲੀ ਗਰਮੀਆਂ ਨੂੰ।
ਬੂਵੇ ਬਾਲੀ ਵੱਡਾ ਸੌਂਦਾ ਸੀ ਹੈ।
ਚੱਲ ਬਦਲ ਕੇ ਪਾ ਲਿਆ, ਕਦੇ ਇਹਦਾ ਡੈਡੀ ਪਾ ਲਿਆ ਕਰੂ, ਕਦੇ ਇਹ ਪਾ ਲਿਆ ਕਰੂਗਾ। ਹੈ ਯੁਵਰਾਜ, ਠੀਕ ਆ?
ਇਹ ਕਦੇ ਜੂਹੀ ਪਾ ਲਿਆ ਕਰੂਗਾ, ਕਦੇ ਏਕੂ ਦੇ ਪਾ ਦਿਆ ਕਰਾਂਗੇ ਹਨਾ।
ਕਦੇ ਤੇ ਡੈਡੀ ਪਾ ਲਿਆ ਕਰੂ, ਕਦੇ ਤੂੰ ਪਾ ਲਿਆ ਕਰੀ। ਹਾਂ, ਇੱਕ ਮੰਜ਼ਿਲ ਤਾਂ ਵਧੀਆ ਆ ਜਾਣਾ।
ਏਕੂ ਦੇ ਪਾ ਦਾਂਗੇ ਕਿਤੇ ਏਕੂ ਆਈ।